ਰੱਖਿਆ ਮੰਤਰਾਲੇ ਨੇ ਕਿਹਾ ਕਿ ਕਾਰਗਿਲ ਦੀ ਲੜਾਈ ਜਿੱਤਣ ਦੇ ਪੱਚੀ ਸਾਲ ਪੂਰੇ ਹੋਣ ਦੇ ਮੌਕੇ ਤੇ ਭਾਰਤੀ ਹਵਾਈ ਸੈਨਾ ਬਾਰਾਂ ਜੁਲਾਈ ਤੋਂ ਛੱਬੀ ਜੁਲਾਈ ਤੱਕ ਸਰਸਾਵਾ ਸਟੇਸ਼ਨ ਤੇ ਕਾਰਗਿਲ ਵਿਜੇ ਦਿਵਸ ਸਿਲਵਰ ਜੁਬਲੀ ਦਾ ਆਯੋਜਨ ਕਰ ਰਹੀ ਹੈ। ਇਸ ਆਯੋਜਨ ਦੌਰਾਨ ਦੇਸ਼ ਦੇ ਸਰਵਉੱਚ ਬਲੀਦਾਨ ਦੇਣ ਵਾਲੇ ਸ਼ਹੀਦਾਂ ਨੂੰ ਸਨਮਾਨਿਤ ਕੀਤਾ ਜਾਵੇਗਾ। ਹਵਾਈ ਸੈਨਾ ਦੇ ਮੁਖੀ air chief marshal V R Chaudhari ਨੇ ਤੇਰਾਂ ਜੁਲਾਈ ਨੂੰ ਸਰਸਾਵਾ ਜੰਗੀ ਯਾਦਗਾਰ ਤੇ ਦੇਸ਼ ਲਈ ਸ਼ਹੀਦ ਹੋਣ ਵਾਲੇ ਹਵਾਈ ਸੈਨਾ ਦੇ ਜਵਾਨਾਂ ਨੂੰ ਫੁੱਲ ਮਾਲਾ ਭੇਂਟ ਕਰਕੇ ਸ਼ਰਧਾਂਜਲੀ ਦਿੱਤੀ। ਜ਼ਿਕਰਯੋਗ ਹੈ ਕਿ ਕਾਰਗਿਲ ਦੀ ਲੜਾਈ ਵਿੱਚ ਸਰਸਾਵਾ ਦੇ ਹਵਾਈ ਸੈਨਾ ਅੱਡੇ ਦੀ ਇੱਕ ਸੌ ਬਵੰਜਾ ਹੈਲੀਕਾਪਟਰ ਯੂਨਿਟ, ਜਿਸ ਨੂੰ ਦਾ ਮਾਈਟੀ ਆਰਮਰ ਵੀ ਕਿਹਾ ਜਾਂਦਾ ਹੈ, ਨੇ ਆਪਰੇਸ਼ਨ ਸਫੇਦ ਸਾਗਰ ਦੌਰਾਨ ਮਹੱਤਵਪੂਰਨ ਭੂਮਿਕਾ ਨਿਭਾਈ ਸੀ। ਇਸ ਲੜਾਈ ਵਿੱਚ ਹਵਾਈ ਸੈਨਾ ਦੇ ਚਾਰ ਬਹਾਦਰ ਸੈਨਿਕ ਸ਼ਹੀਦ ਹੋ ਗਏ ਸਨ। ਇਹਨਾਂ ਨੂੰ ਮਰਨ ਉਪਰੰਤ ਹਵਾਈ ਸੈਨਾ ਬਹਾਦਰੀ ਮੈਡਲ ਨਾਲ ਸਨਮਾਨਿਤ ਕੀਤਾ ਗਿਆ।